ਬਾਬਾ ਬੰਦਾ ਸਿੰਘ ਦੀ ਸ਼ਹਾਦਤ ਦੇ ਕੀ ਕਾਰਨ ਸਨ? ਕਿਉਂ ਫੜੇ ਗਏ ਬਾਬਾ ਬੰਦਾ ਸਿੰਘ? ਕੀ mata sundari ji ਮੁਗਲਾਂ ਦੇ ਨਾਲ ਰਲ ਕੇ ਬਾਬਾ ਬੰਦਾ ਸਿੰਘ ਦੇ ਵਿਰੁੱਧ ਹੋ ਗਏ ਸਨ, ਜਾਂ ਇਹ ਵੀ ਇੱਕ ਝੂਠੀ ਸਾਜ਼ਿਸ਼ ਹੈ? ਕੀ ਬਾਬਾ ਵਿਨੋਦ ਸਿੰਘ ਨੇ ਅਖੀਰਲੇ ਵੇਲੇ ਵਿਸ਼ਵਾਸਘਾਤ ਕੀਤਾ ਸੀ, ਜਿਸ ਕਰਕੇ ਬਾਬਾ ਬੰਦਾ ਸਿੰਘ ਦੀ ਹਾਰ ਹੋਈ, ਜਾਂ ਫਿਰ ਬਾਬਾ ਬੰਦਾ ਸਿੰਘ ਗੁਰੂ ਬਣ ਬੈਠੇ ਸਨ, ਜਿਸ ਕਰਕੇ ਉਹਨਾਂ ਦੀ ਸਾਰੀ ਸ਼ਕਤੀ ਖਤਮ ਹੋ ਗਈ ਤੇ ਉਹ ਮੁਗਲਾਂ ਦੇ ਹੱਥੀਂ ਫੜੇ ਗਏ? ਆਖਰ ਸੱਚ ਕੀ ਹੈ? ਸਾਡੇ ਸਿੱਖ ਲਿਖਾਰੀਆਂ ਨੇ ਬਾਬਾ ਬੰਦਾ ਸਿੰਘ ਉੱਤੇ ਕਈ ਇਲਜ਼ਾਮ ਲਾਏ ਹਨ ਅਤੇ ਉਸ ਦੀ ਸ਼ਹੀਦੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਅਸਲ ਸੱਚ ਦੱਸਾਂਗੇ। ਉਹ ਅਸਲ ਸੱਚ ਜੋ ਮੌਕੇ ਦੀਆਂ ਗਵਾਹੀਆਂ ਦੇ ਆਧਾਰ ਉੱਤੇ ਹੈ, ਜੋ ਉਸ ਸਮੇਂ ਮੁਸਲਮਾਨ ਅਤੇ ਅੰਗਰੇਜ਼ ਲਿਖਾਰੀਆਂ ਨੇ ਆਪਣੇ ਅੱਖੀਂ ਦੇਖ ਕੇ ਲਿਖੀਆਂ। ਜਦੋਂ ਬਾਬਾ ਬੰਦਾ ਸਿੰਘ ਅਤੇ ਸਾਥੀ ਸਿੱਖਾਂ ਦੀ ਸ਼ਹੀਦੀ ਹੋਈ, ਤਦ ਕੁਝ ਅੰਗਰੇਜ਼ ਅਤੇ ਮੁਸਲਮਾਨ ਲਿਖਾਰੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਸਾਰੀ ਸ਼ਹੀਦੀ ਅੱਖੀਂ ਖੁਦ ਦੇਖੀ ਸੀ ਅਤੇ ਕਈਆਂ ਨਾਲ ਸਿੰਘਾਂ ਦੀ ਗੱਲਬਾਤ ਵੀ ਹੋਈ ਸੀ। ਉਹ ਲਿਖਾਰੀ ਕੀ ਲਿਖਦੇ ਹਨ, ਇਹ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਇਹ ਅਸਲ ਇਤਿਹਾਸ ਅੱਜ ਤੱਕ ਛੁਪਿਆ ਹੋਇਆ ਹੈ, ਜੋ ਤੁਹਾਡੇ ਲਈ ਬਿਲਕੁਲ ਹੀ ਨਵਾਂ ਹੋਵੇਗਾ, ਜੋ ਤੁਸੀਂ ਪਹਿਲਾਂ ਕਦੇ ਨਾ ਸੁਣਿਆ ਹੋਵੇਗਾ। ਬਾਬਾ ਬੰਦਾ ਸਿੰਘ ਦੀ ਸ਼ਹੀਦੀ ਦੇ ਅਸਲ ਕਾਰਨ ਅਤੇ ਸਹੀ ਇਤਿਹਾਸ ਜਾਣਨ ਲਈ ਸਾਡੀ ਸਾਰੀ ਵੀਡੀਓ Gurmukh Panth ਚੈਨਲ ਤੇ ਜ਼ਰੂਰ ਦੇਖਿਓ।